ਬਹੁਤ ਬਹੁਤ ਧੰਨਵਾਦ ਕਰਦੇ ਆ ਕਾਦੀਆਂ ਯੂਨੀਅਨ ਦਾ, ਇਹਨਾਂ ਨੇ ਰੋਟੀ ਦਾ ਪ੍ਰਬੰਧ ਕੀਤਾ ਤੇ ਠੰਡੇ ਜਲ ਪਾਣੀ ਦਾ ਕੀਤਾ ਪ੍ਰਬੰਧ ਤੇ ਚਾਹ ਦਾ ਕੀਤਾ।
ਜੀ। ਠੀਕ ਹੈ ਜੀ, ਠੀਕ ਆ,
ਉਹਨਾਂ ਨੇ ਕੱਲ੍ਹ ਨੂੰ ਵਿਚਾਰਿਆਂ ਨੇ ਡਿਊਟੀ ਲਾਈ ਆ, ਸਪਲਾਈ ਵੱਧ ਤੋਂ ਵੱਧ ਚੱਲਿਆ ਕਰੂ, ਹੁਣ ਕੋਈ ਟੈਨਸ਼ਨ ਨਹੀਂ।
ਅੱਛਾ,
ਆਪਣਾ ਟਰਾਂਸਫਾਰਮਰ ਸਾਢੇ ਬਾਰਾਂ ਦਾ ਆ ਗਿਆ।
ਠੀਕ ਆ, ਠੀਕ
ਜਲਦ ਤੋਂ ਜਲਦ ਮਹਿਕਮੇ 'ਚ ਮਰਜ ਕੀਤਾ ਜਾਵੇ ਤੇ ਜਿਉਣ ਜੋਗੀ ਸਾਨੂੰ ਤਨਖਾਹ ਦਿੱਤੀ ਜਾਵੇ।
ਜੀ।
ਜਿਹੜੀ ਸਾਡੀ ਤਨਖਾਹ ਨੌ ਹਜ਼ਾਰ ਰੁਪਈਆ ਤੇ ਨੌ ਹਜ਼ਾਰ ਨਾਲ ਅੱਜ ਕੱਲ੍ਹ ਕੁਛ ਨਹੀਂ ਬਣਦਾ, ਪਹਿਲਾਂ ਵੀ ਸਾਥੀਆਂ ਨੇ ਦੱਸਿਆ।
ਜੀ, ਠੀਕ ਆ ਜੀ,
ਇਸ ਕਰਕੇ ਮਹਿੰਗਾਈ ਦੇ ਹਿਸਾਬ ਨਾਲ ਦੇਖਦੇ, ਕੰਮ ਦੇ ਹਿਸਾਬ ਨਾਲ ਦੇਖਦੇ ਪੂਰਾ ਹਾਰਡ ਕੰਮ ਹੈ।
ਸਹੀ ਹੈ
ਸਾਡੀ ਤਨਖਾਹ ਜਿਹੜੀ ਘੱਟੋ ਘੱਟ ਤੀਹ ਪੈਂਤੀ ਹਜ਼ਾਰ ਰੁਪਈਆ ਹੋਣੀ ਜ਼ਰੂਰੀ ਹੈ।
ਪੱਚੀ ਸੌ ਰੁਪਏ ਕਿਰਾਇਆ ਦਿੰਦਾ ਮੈਂ, ਮੇਰੇ ਦੋ ਜਵਾਕ ਹੈ।
ਜੀ, ਠੀਕ ਆ
ਤੇ ਤੁਸੀਂ ਦੱਸੋ ਨੌ ਹਜ਼ਾਰ ਮੇ ਕੀ ਬਣੂਗਾ? ਹਾਲ ਦੇਖੋ ਕੀ ਹਾਲ ਹੈ, ਦੇ ਹਾਲ ਦੇਖ ਲਓ ਤੁਸੀਂ।
ਜੀ। ਪੁਰਾਣਾ ਟਰਾਂਸਫਾਰਮ ਚੱਲਿਆ, ਇਹਨੂੰ ਕਰਤਾ ਬਾਏ ਬਾਏ। ਇਹ ਉੱਨੀ ਸੌ ਮੈਨੂੰ ਲੱਗਦਾ ਇਕਹੱਤਰ ਇਕਹੱਤਰ ਦਾ ਲਿਆ ਕੇ ਜਿਹੜਾ ਭਲੂਰ 'ਚ ਰੱਖਿਆ ਸੀ, ਤੇ ਹੁਣ ਭਲੂਰ 'ਚ ਲੱਗ ਗਿਆ ਅੱਜ ਨਵਾਂ। ਆਉਣ ਦੀ ਬਾਏ ਬਾਏ ਕਰਦੇ ਇਹਨੂੰ। ਚਲੋ ਜੀ,
ਨਹੀਂ ਬਾਈ, ਸਾਡਾ ਚੰਗਾ ਸਾਥ ਨਿਭਾਇਆ।
ਨਹੀਂ ਚੰਗਾ ਸਾਥ ਨਿਭਾਇਆ, ਚੱਲ ਸੜਿਆ ਨਹੀਂ, ਚੱਲਦਾ ਲਿਆਂਦਾ ਸੀ, ਚੱਲਦਾ ਹੀ ਮੋੜਤਾ। ਕਿ ਨਹੀਂ ਸੇਵ, ਕਿਵੇਂ ਆ?
ਵਧੀਆ ਵਧੀਆ।
ਰਖਾਤਾ ਨਵਾਂ ਫਿਰ ਅੱਜ?
ਹੋਰ
ਕਿੰਨੇ ਦਾ ਪਾਵਰ ਦਾ ਬਾਈ ਰੱਖਿਆ ਗਿਆ ਹੁਣ?
ਸਾਢੇ ਬਾਰਾਂ ਦਾ,
ਸਾਢੇ ਬਾਰਾਂ ਦਾ। ਪਹਿਲਾਂ ਕਿੰਨੇ ਦਾ ਸੀ?
ਇਹ ਛੇ ਤਿੰਨ ਦਾ।
ਛੇ ਤਿੰਨ ਦਾ। ਚਲੋ ਵਧੀਆ ਹੋ ਗਿਆ ਹੁਣ ਤੁਹਾਨੂੰ। ਚਲੋ ਜਿਹੜਾ ਕਾਫੀ ਟਾਈਮ ਦੀ ਵੋਲਟੇਜ ਡਾਊਨ ਸੀ ਹਨਾ, ਹੁਣ ਤਾਂ ਨਹੀਂ ਵੋਲਟੇਜ ਦਾ ਕੋਈ ਫਰਕ ਪੈਂਦਾ,
ਇਹ ਉੱਤੇ ਫੀਡਰ ਲੋਡ ਨਾ ਚੱਕਦੇ ਸੀ, ਇਹ ਤੇ ਹੁਣ ਸਾਢੇ ਬਾਰਾਂ ਦਾ ਆ ਗਿਆ, ਇੱਥੇ ਫੁੱਲ ਹੀ ਲੋਡ ਕੰਮ।
ਹੁਣ ਜਾਣੀ ਸੁੱਖ ਦਾ ਸਾਹ ਆਊਗਾ। ਚਲੋ ਬਿਜਲੀ ਵਾਲੇ ਬਈ ਸੁੱਖ ਲੈਣਗੇ, ਤੇ ਜਿਹੜੇ ਅਸੀਂ ਨਗਰ ਨਿਵਾਸੀ ਆ ਚਲੋ ਅਸੀਂ ਵੀ ਲਵਾਂਗੇ। ਤੇ ਬਾਕੀ ਵੀ ਇੱਧਰ ਨਵਾਂ ਰੱਖਤਾ ਸਾਢੇ ਬਾਰਾਂ ਦਾ, ਤੇ ਪੁਰਾਣੇ ਨੂੰ ਬਾਏ ਬਾਏ ਕਰਤਾ। ਤੇ ਕੱਲ ਨੂੰ ਵੈਸੇ ਕੰਮ ਵੈਸੇ ਡਨ ਹੋ ਜਾਊਗਾ। ਤੇ ਆਪਣੇ ਭਲੂਰ ਦੀ ਵੀ ਬਹੁਤ ਚਿਰ ਦੀ ਮੰਗ ਸੀ, ਤੇ ਜਿਹੜੀ ਅੱਜ ਮੰਗ ਹੋ ਗਈ ਆ ਪੂਰੀ, ਤੇ ਵਧੀਆ ਕੰਮ ਹੋ ਗਿਆ। ਤੇ ਇੱਧਰ ਵੀਰ ਸਾਰੇ ਲੱਗੇ ਬਈ, ਬੜੀ ਮਿਹਨਤ ਕੀਤੀ ਆ ਸਾਰਾ ਦਿਨ ਧੁੱਪੇ। ਹੋਰ ਜੀ ਭਾਊ ਸਾਹਿਬ ਕੀ ਹਾਲ ਚਾਲ ਆ? ਕਾਇਮ ਆ? ਚੜ੍ਹਦੀ ਕਲਾ?
ਇਹ ਇਹ ਭਾਊ ਸਾਹਿਬ ਨਾਲ ਆਏ ਆ ਕੱਲ ਟਰਾਂਸਫਾਰਮ ਨੂੰ ਲੈ ਕੇ, ਠੀਕ ਹੈ।
ਠੀਕ ਆ। ਲਓ ਜੀ, ਇਹ ਭਾਊ ਸਾਹਿਬ ਵੀਰ ਆਪਣਾ ਲੈ ਕੇ ਆਇਆ, ਇਹ ਵੀ ਮਾਝੇ ਦਾ ਹੀ ਆਪਣਾ ਹੀ ਵੀਰ ਆ। ਤੇ ਹੋਰ ਬਾਈ ਠੀਕ ਠਾਕ?
ਇਹਦਾ ਵਜਨ ਹੁੰਦਾ ਰੈਡੀਟਰ ਆ।
ਇਹ ਨਵੇਂ ਦੇ ਫਿਲਟਰ ਆ, ਰੇਡੀਏਟਰ, ਤੇ ਆ ਤੇਲ ਸਾਰਾ ਇਹਦੇ 'ਚ ਹੀ ਪਾਉਣਾ ਡਰਮ,
ਇਹ ਪੁਰਾਣੇ ਚੋਂ ਕੱਢਿਆ, ਨਵੇਂ ਚੋਂ ਨਵਾਂ ਆਉਂਦਾ।
ਤੇ ਨਵੇਂ 'ਚ ਹੋਰ ਪਊਗਾ। ਅੱਛਾ ਲਓ ਜੀ, ਆ ਪੁਰਾਣੇ ਦੀਆਂ ਹੈਗੀਆਂ ਜਿਹੜੀਆਂ ਕਿ ਬਾਏ ਬਾਏ ਬਹੁਤ ਸਿਰ ਸਾਥ ਦੇਤਾ ਬਾਈ। ਆ ਪੱਖੇ ਪੁੱਖੇ ਸਾਰੇ ਲਾਏ ਪਏ ਆ, ਤੇ ਆਪਣਾ ਬਈ ਨਵਾਂ ਰੱਖਤਾ। ਇਧਰ ਕਰੈਣ ਦੇਖੋ ਤੁਸੀਂ ਕਿੰਨਾ ਪ੍ਰੈਸ਼ਰ ਆ ਤੇ ਕਿੰਨਾ ਵਜਨ ਹੋਊਗਾ, ਟਨਾਂ ਦੇ ਹਿਸਾਬ ਨਾਲ ਹੀ ਵਜਨ ਚੱਕਦੀ ਐ। ਆਹ ਵਜਨ ਮਗਰ ਰੱਖਣਾ ਪੈਂਦਾ। ਤੇ ਵੀਰਾਂ ਨੂੰ ਬਾਈ ਸਲਾਮ ਆ ਜਿਹੜੇ ਅੱਜ ਧੁੱਪੇ ਸਾਰੇ ਵੀਰਾਂ ਨੇ ਮਿਹਨਤ ਕੀਤੀ, ਜਿਹੜਾ ਕਿ ਅੱਜ ਸਵੇਰੇ ਲੱਗੇ ਸੀ ਦਸ ਕੁ ਵਜੇ, ਤੇ ਹੁਣ ਟਾਈਮ ਚਾਰ ਕੁ ਵਜੇ, ਸਾਢੇ ਚਾਰ, ਤੇ ਵੀਰਾਂ ਨੇ ਕੇਰਾਂ ਊਂ ਫਿੱਟ ਕਰਤਾ। ਬਾਕੀ ਤਾਰਾਂ ਤੂਰਾਂ ਵਾਲਾ ਕੰਮ ਰਹਿ ਗਿਆ। ਕਦੋਂ ਤੱਕ ਚੱਲ ਪਊਗਾ ਬਾਈ?
ਇਹ ਕੱਲ ਤੱਕ ਚਲਾ ਦਾਂ।
ਕੱਲ ਸ਼ਾਮ ਤੱਕ। ਲਓ ਜੀ, ਕੱਲ ਸ਼ਾਮ ਤੱਕ ਹੀ ਡਨ ਹੋ ਜਾਊਗਾ। ਤੇ ਬਿਜਲੀ ਸਪਲਾਈ ਵੈਸੇ ਚੱਲੀ ਜਾਂਦੀ।
ਅੱਜ ਅੱਜ ਰਾਤ ਵੀ ਲੱਗਣੀ ਇੱਥੇ।
ਅੱਛਾ, ਅੱਜ ਰਾਤ ਨੂੰ ਵੀ ਕੰਮ ਚੱਲੂਗਾ? ਦਿਨੇ ਵੀ ਤੇ ਰਾਤ ਨੂੰ, ਜਿੰਨਾ ਚਿਰ ਹੁੰਦਾ ਨਹੀਂ ਇਹ ਜਾਣੇ ਨਹੀਂ ਵੀਰ ਇੱਥੋਂ। ਹੈਂ, ਲਓ ਜੀ, ਜਿੰਨਾ ਚਿਰ ਡਨ ਨਹੀਂ ਹੁੰਦਾ ਸਾਰੇ ਵੀਰ ਇੱਥੇ ਸਾਰੇ ਅੱਜ ਦੁਪਹਿਰੋਂ ਦੁਪਹਿਰ ਲੱਗੇ ਰਹੇ, ਕਿਉਂਕਿ ਅੱਜ ਗਰਮੀ ਵੀ ਬਹੁਤ ਜ਼ਿਆਦਾ ਆ। ਤੇ ਚਲੋ ਸਾਢੇ ਬਾਰਾਂ ਦਾ ਹੋ ਗਿਆ ਤੇ ਹੁਣ ਵੋਲਟੇਜ ਦਾ ਫਰਕ ਪੈ ਜਾਊਗਾ। ਵੋਲਟੇਜ ਬਹੁਤ ਡਾਊਨ ਸੀ ਤੇ ਮੋਟਰਾਂ ਦਾ ਬਈ ਔਖਾ ਸੀ ਥੋੜਾ ਜਿਹਾ। ਤੇ ਬਾਕੀ ਬਹੁਤ ਬਹੁਤ ਮਿਹਰਬਾਨੀ ਸਾਰੇ ਵੀਰਾਂ ਦੀ ਵੀ, ਜਿੰਨੇ ਵੀ ਬਿਜਲੀ ਵਾਲੇ, ਚਲੋ ਸਾਰੇ ਵੀਰ ਵਰਕਰ ਸਾਰਿਆਂ ਦੀ ਸਪੋਰਟ ਦੇ ਨਾਲ। ਤੇ ਬਾਕੀ ਵਧੀਆ ਕੰਮ ਹੋਇਆ ਭਲੂਰ 'ਚ ਤੇ ਸ਼ਲਾਘਾ ਕਰਨੀ ਬਣਦੀ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਪਿੰਡ ਵਾਸੀਆਂ ਨੇ ਸਹਿਯੋਗ ਦਿੱਤਾ, ਸਾਰੇ ਵੀਰਾਂ ਨੇ ਸਹਿਯੋਗ ਦਿੱਤਾ। ਤੇ ਬਾਕੀ ਇੱਧਰ ਸਾਰੇ ਬਿਜਲੀ ਵਾਲੇ ਮੁਲਾਜ਼ਮਾਂ ਦਾ ਬਹੁਤ ਧੰਨਵਾਦ ਆ ਬਈ, ਜਿਹੜੇ ਚਲੋ ਦਿਨ ਰਾਤ ਮਿਹਨਤ ਕਰਦੇ ਆ, ਆਪਦਾ ਡਿਊਟੀ ਕਰਦੇ ਆ। ਤੇ ਆ ਜਿਹੜੀ ਕ੍ਰੇਨ ਆ ਬਈ ਅੰਮ੍ਰਿਤਸਰ ਤੋਂ ਆਈ ਆ, ਵੇਖ ਲਓ। ਤੇ ਪਾਵਰ ਦੇਖੋ ਇਹਦੇ ਤੇ, ਆ ਸਾਹਮਣੇ ਸਾਰਾ ਕੁਝ ਲਿਖਿਆ ਪੰਜਾਬ ਸਰਕਾਰ।
ਉਹ ਵੀ ਲੱਗਾ।
ਗ੍ਰੈਡਾ ਸਾਰੀ ਵਾਸਤੇ ਹੀ ਆ ਬਈ ਅੰਮ੍ਰਿਤਸਰ
ਬਹੁਤ ਬਹੁਤ ਧੰਨਵਾਦ ਕਰਦੇ ਆ ਕਾਦੀਆਂ ਯੂਨੀਅਨ ਦਾ, ਜਿਨ੍ਹਾਂ ਨੇ ਰੋਟੀ ਦਾ ਪ੍ਰਬੰਧ ਕੀਤਾ ਤੇ ਠੰਡੇ ਜਲ ਪਾਣੀ ਦਾ ਕੀਤਾ ਪ੍ਰਬੰਧ ਤੇ ਚਾਹ ਦਾ ਕੀਤਾ।
ਜੀ। ਠੀਕ ਹੈ ਜੀ, ਠੀਕ ਆ,
ਉਹਨਾਂ ਨੇ ਕੱਲ੍ਹ ਨੂੰ ਵਿਚਾਰਿਆਂ ਨੇ ਡਿਊਟੀ ਲਾਈ ਆ।
ਅੱਛਾ
ਸਪਲਾਈ ਵੱਧ ਤੋਂ ਵੱਧ ਚੱਲਿਆ ਕਰੂ, ਹੁਣ ਕੋਈ ਟੈਨਸ਼ਨ ਨਹੀਂ। ਆਪਣਾ ਟਰਾਂਸਫਾਰਮਰ ਸਾਢੇ ਬਾਰਾਂ ਦਾ ਆ ਗਿਆ, ਅੱਗੇ ਛੇ ਤਿੰਨ ਦਾ ਹੀ ਉਹ ਤੇ ਓਵਰਲੋਡ ਚੱਲਦਾ ਸੀ ਸਿਸਟਮ।
ਠੀਕ ਆ, ਠੀਕ ਆ। ਹੁਣ ਤਾਂ ਜਾਣੀ ਕੋਈ ਦਿੱਕਤ ਨਹੀਂ ਆਉਂਦੀ।
ਹਾਂ, ਹੁਣ ਆਪਾਂ ਲੋਡ ਫੁੱਲ ਪਾ ਸਕਦੇ ਹਾਂ ਪੰਜ ਸੌ ਸੱਠ ਤੱਕ, ਹੁਣ ਕੋਈ ਟੈਨਸ਼ਨ ਨਹੀਂ।
ਠੀਕ ਆ।
ਇਹ ਗੱਲੋਂ ਲਾਈਟ ਵੱਲੋਂ ਨਹੀਂ ਪਰਵਾਹ ਹੁਣ ਆਪਾਂ ਨੂੰ।
ਲਓ ਜੀ, ਲਾਈਟ ਵਾਲਾ ਤਾਂ ਵੈਸੇ ਪਹਿਲਾਂ ਵੀ ਨਹੀਂ ਸੀ ਕਦੇ, ਚਲੋ ਹੋ ਜਾਂਦੀ ਕਿਉਂਕਿ ਆਪਣੇ ਕੋਲੇ ਪਾਵਰ ਨਹੀਂ ਸੀ ਓਨੀ ਹੈਗੀ ਹਨਾ।
ਹਾਂ, ਕਿਉਂਕਿ ਲੋਡ ਵਾਲਾ ਟਰਾਂਸਫਾਰਮ ਹੈ ਨਹੀਂ ਨਾ।
ਹਾਂ, ਤੇ ਹੁਣ ਵੀਰ ਕਹਿੰਦਾ ਵੀ ਕੋਈ ਚੱਕਰ ਨਹੀਂ ਹੈਗਾ। ਤੇ ਬਾਕੀ ਵੀਰ ਹੁਣੀ ਵਧੀਆ ਬਈ ਇੱਥੇ ਵਧੀਆ ਜੌਬ ਕਰਦੇ ਆ ਤੇ ਵਧੀਆ ਡਿਊਟੀ ਕਰਦੇ ਆ। ਤੇ ਬਾਕੀ ਜਿਹੜੇ ਵੀਰਾਂ ਨੇ ਵੀ ਕਾਦੀਆਂ ਯੂਨੀਅਨ ਦੇ ਜਿੰਨੇ ਵੀ ਇੱਥੇ ਸਪੋਰਟ ਕੀਤੀ ਆ ਜਾਂ ਹਾਂ, ਬਹੁਤ ਬਹੁਤ ਧੰਨਵਾਦ।
ਹਾਂ, ਬਹੁਤ ਬਹੁਤ ਧੰਨਵਾਦ ਉਹਨਾਂ ਦਾ।
ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਤੁਹਾਡਾ ਵੀ ਸਪੈਸ਼ਲ ਬਾਈ ਬਹੁਤ ਬਹੁਤ ਧੰਨਵਾਦ ਆ, ਜਿਹੜੇ ਵਧੀਆ ਚਲੋ ਡਿਊਟੀ ਕਰ ਰਹੇ ਹੋ ਦਿਨ ਰਾਤ।
ਠੀਕ, ਨਹੀਂ ਨਹੀਂ ਕੋਈ ਨਹੀਂ, ਧੰਨਵਾਦ। ਸੱਚੇ ਪਾਤਸ਼ਾਹ ਨੇ ਡਿਊਟੀ ਲਾਈ ਇੱਥੇ। ਹਾਂ, ਬਸ ਉਹ ਆਪਾਂ ਨੂੰ।
ਹਾਂ, ਨਹੀਂ ਜੀ ਜਾਨ ਨਾਲ ਹੀ ਕਰਨੀ ਚਾਹੀਦੀ ਡਿਊਟੀ ਕਿ ਨਹੀਂ, ਜਿੱਥੇ ਵੀ ਮਿਲਦੀ ਬੰਦੇ ਯਾਦ ਕਰਨ ਵੀ ਠੀਕ ਆ ਕੋਈ ਭਲੂਰ ਚ ਆਇਆ ਸੀ।
ਹਾਂ, ਇਹ
ਤੇ ਬਾਕੀ ਬਾਈ ਵਧੀਆ ਜੌਬ ਕਰਦੇ ਆ ਸਾਰੇ।
ਹਾਂ
ਤੇ ਆ ਜਿਹੜੇ ਵੀਰ ਵੀ ਕਿਤੋਂ ਵੀ ਆਏ ਆ ਤੇ ਬੜੀ ਵਿਚਾਰਿਆਂ ਨੇ ਅੱਜ ਦੁਪਹਿਰੇ ਲਾ ਕੇ ਬੜੀ ਮਿਹਨਤ ਕੀਤੀ ਆ ਤੇ ਮਿਹਨਤ ਦੇ ਨਾਲ ਇਹ ਕੰਮ ਡਨ ਕਰਤਾ। ਤੇ ਬਾਕੀ ਅੱਜ ਰਾਤ ਨੂੰ ਤੇ ਦਿਨ ਤੱਕ ਕੱਲ ਤੱਕ ਜਾਣੀ ਕੰਮ ਸਾਰਾ ਕੰਪਲੀਟ ਹੋ ਜਾਊਗਾ। ਹੋਰ ਅਮਨਦੀਪ ਜੀ ਕੀ ਹਾਲ ਚਾਲ, ਕੀ ਕਹਿਣਾ ਚਾਹੋਗੇ ਤੁਸੀਂ?
ਠੀਕ ਆ ਬਾਈ, ਵਧੀਆ। ਆ ਕੀ ਕਹਿਣਾ, ਵਧੀਆ ਬਾਈ, ਜਿਹੜਾ ਕੰਮ ਚੱਲਿਆ ਹੁਣ ਪੂਰੇ ਪੂਰੇ ਬਾਗੋ ਬਾਗ।
ਖੁਸ਼ ਹੋ ਹੁਣ ਤਾਂ ਪੂਰੇ? ਹੁਣ ਤਾਂ ਨਹੀਂ ਕੋਈ ਟੈਨਸ਼ਨ?
ਨਾ ਜੀ ਨਾ, ਅੱਗੇ ਤਾਂ ਮੋਟਰਾਂ ਤੇ ਲਾਈਟ ਹੀ ਨਹੀਂ ਜਾਂਦੀ ਸੀਗੀ।
ਚਲੋ ਅੱਛਾ, ਵੋਲਟੇਜ ਬਹੁਤ ਡਾਊਨ ਹੁੰਦੀ ਸੀ ਹਨਾ, ਪਾਣੀ ਵੀ ਘੱਟ ਕੱਢਦੀਆਂ ਮੋਟਰਾਂ।
ਆਂਧਰਾ ਕਰ।
ਲਓ ਜੀ, ਇਹ ਆ ਗ੍ਰਿਡ ਆਪਣੇ ਪਿੰਡ ਭਲੂਰ ਦਾ ਬਾਈ। ਅੱਜ ਤੁਹਾਨੂੰ ਗ੍ਰਿਡ ਦੇ ਵੀ ਦਰਸ਼ਨ ਕਰਾ ਦਿੰਨੇ ਆ ਜਿਹੜੇ ਬੰਦਿਆਂ ਨੇ ਨਹੀਂ ਵੇਖਿਆ। ਹਾਂ, ਪਾਵਰ ਹੀ ਬਹੁਤ ਹੈ ਇਹ 'ਚ ਦਾ ਯਾਰ, ਪ੍ਰੈਸ਼ਰ ਹੀ ਬੜਾ ਹਨਾ।
ਬਹੁਤ ਆ ਜਾਂਦਾ।
ਹਾਂ, ਇਹ ਸਾਰੇ ਵੀਰ ਜਿੰਨੇ ਵੀ ਮੁਲਾਜ਼ਮ ਆ ਬਈ, ਇਹ ਸਾਰੇ ਹੈਗੇ ਆ ਕੱਚੇ ਤੇ ਇਹਨਾਂ ਦੀ ਤਨਖਾਹ ਸਿਰਫ ਨੌ ਕੁ ਹਜ਼ਾਰ ਰੁਪਈਆ ਤਨਖਾਹ ਤੇ ਦਿਨ ਰਾਤ ਆਹੀ ਕੰਮ ਆ ਵੀਰਾਂ ਦਾ। ਦਿਨ ਰਾਤ ਚੌਵੀ ਘੰਟੇ ਸਾਰੀ ਰਾਤ ਦਿਨ ਬਾਈ ਦੁਪਹਿਰਾ ਇੱਥੇ ਹੀ ਲੰਘਦਾ। ਜਿਵੇਂ ਅੱਜ ਇੱਥੇ ਭਲੂਰ ਚ ਆ ਫਿੱਟ ਕਰਨ ਆਏ, ਮੁੜ ਕੇ ਕਿਤੇ ਹੋਰ ਆਉਣਗੇ ਤੇ ਦਿਨ ਰਾਤ ਆਹੀ ਕੰਮ ਵੀਰਾਂ ਦਾ ਬਾਈ ਚੱਲਦਾ ਰਹਿੰਦਾ ਤੇ ਬੜੀ ਮਿਹਨਤ ਕਰਦੇ ਆ। ਤੇ ਪੰਜਾਬ ਸਰਕਾਰ ਨੂੰ ਵੀ ਇਹ ਜ਼ਰੂਰੀ ਆ ਵੀ ਮੈਂ ਬੇਨਤੀ ਕਰਦਾ ਵੀ ਜ਼ਰੂਰ ਇਹਨਾਂ ਨੂੰ ਵੀ ਪੱਕੇ ਕੀਤਾ ਜਾਵੇ ਤੇ ਤਨਖਾਹ 'ਚ ਵਾਧਾ ਕੀਤਾ ਜਾਵੇ, ਕਿਉਂਕਿ ਨੌ ਦਸ ਹਜ਼ਾਰ ਤਨਖਾਹ ਨਾਲ ਕੁਝ ਵੀ ਨਹੀਂ ਬਣਦਾ ਤੇ ਸਾਰਾ ਦਿਨ ਲੱਗੇ ਰਹਿੰਦੇ ਆ, ਕੋਈ ਵਿੱਚੋਂ ਛੁੱਟੀ ਨਹੀਂ ਤੇ ਬੜੀ ਮਿਹਨਤ ਆ। ਤੁਸੀਂ ਦੇਖ ਲਓ ਬਈ ਸਾਰਾ ਦਿਨ ਹੋ ਗਿਆ, ਅੱਜ ਸਵੇਰ ਦੇ ਲੱਗੇ ਆ, ਸ਼ਾਮ ਹੋ ਗਈ ਆ, ਦੁਪਹਿਰਾ ਵੀ ਉੱਤੋਂ ਦੀ ਲੰਘਿਆ ਤੇ ਅੱਜ ਰਾਤ ਵੀ ਉੱਤੋਂ ਦੀ ਲੰਘਣੀ ਆ ਜਿੰਨਾ ਚਿਰ ਚੱਲਦਾ ਨਹੀਂ।
ਤੇ ਬਾਕੀ ਜਰੂਰ ਬਾਈ ਸਪੋਰਟ ਕਰਿਆ ਕਰੋ ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰੋ, ਤੇ ਜਿਹੜੇ ਕਿ ਇਹ ਕੱਚੇ ਮੁਲਾਜ਼ਮ ਆ ਇਹਨਾਂ ਨੂੰ ਵੀ ਸਰਕਾਰ ਪੱਕੇ ਕਰੇ। ਤੇ ਆ ਤੁਸੀਂ ਦੇਖ ਲਓ ਬਈ ਇਹਨਾਂ ਦੀ ਮਿਹਨਤ ਕਿੰਨਾ ਕੰਮ ਆ, ਤੇ ਸਾਰੇ ਅੱਡੋ ਅੱਡ ਆਪੋ ਆਪਣੇ ਲੱਗੇ ਪਏ ਆ। ਜਿੰਨਾ ਚਿਰ ਚੱਲਦਾ ਨਹੀਂ ਤੇ ਇਹਨਾਂ ਨੇ ਜਾਣਾ ਨਹੀਂ। ਅੱਜ ਇੱਥੇ ਆ ਤੇ ਫਿਰ ਕਿਤੇ ਹੋਰ ਜਾ ਕੇ ਫਿੱਟ ਕਰਨਗੇ। ਤੇ ਜਰੂਰ ਇਦਾਂ ਦੀਆਂ ਵੀਡੀਓ ਜਰੂਰ ਸ਼ੇਅਰ ਕਰੋ। ਮਿਹਨਤੀ ਜਿਹੜੇ ਆਪਣੇ ਵੀਰ ਆ, ਬੜੀ ਮਿਹਨਤ ਕਰਦੇ ਆ ਤੇ ਬੜੇ ਜੀ ਜਾਨ ਨਾਲ ਮਿਹਨਤ ਕਰਦੇ ਆ। ਤੇ ਜਰੂਰ ਪਾਵਰਕਾਮ ਨੂੰ ਬਈ ਸਰਕਾਰ ਨੂੰ ਬੇਨਤੀ ਹੈ ਵੀ ਇਹਨਾਂ ਦੀ ਵੀ ਜਰੂਰ ਸੁਣੀ ਜਾਵੇ।
ਅਸੀਂ ਇੰਨੇ ਸਮੇਂ ਸੇ ਕੰਮ ਕਰ ਰਹੇ ਹਾਂ ਠੇਕੇ ਪੇ ਪੈਸਕੋ ਕੰਪਨੀ ਕੇ ਥਰੂ।
ਜੀ।
ਇਹ ਤੁਸੀਂ ਦੇਖ ਲਓ ਸਾਡਾ ਕੀ ਹਾਲ ਹੈ। ਅਸੀਂ ਸਿਰਫ ਅੱਠ ਨੌ ਹਜ਼ਾਰ ਰੁਪਏ ਕੰਮ ਕਰਦੇ ਆ।
ਠੀਕ ਆ।
ਇੰਨੇ ਸਾਲ ਹੋ ਗਏ, ਅਸੀਂ ਦੋ ਹਜ਼ਾਰ ਗਿਆਰਾਂ ਦਾ ਲੱਗੇ ਆ ਤੇ ਸਾਰੇ ਵਰਕਰ ਸਿਰਫ ਅੱਠ ਨੌ ਹਜ਼ਾਰ ਰੁਪਏ ਕੰਮ ਕਰਦੇ ਆ ਸਾਰੇ।
ਅੱਛਾ
ਵੀ ਸਰਕਾਰ ਸੋਚਦੇ ਵੀ ਪੱਕੇ ਕਰੂ, ਪੱਕੇ ਕਰੂ ਜਾਂ ਮਹਿਕਮੇ ਕੇ ਅੰਦਰ ਕਰੂ, ਵੀ ਸਾਡੀ ਕੋਈ ਤਨਖਾਹ ਵਧਾਈ ਜਾਵੇ।
ਜੀ।
ਹਾਂ, ਅਸੀਂ ਉਹ ਦੋ ਹਜ਼ਾਰ ਗਿਆਰਾਂ ਮੇ ਲੱਗੇ ਸੀ, ਹੁਣ ਹੁਣ ਤੱਕ ਸਾਡੀ ਨੌ ਹਜ਼ਾਰ ਤਨਖਾਹ ਆਈ।
ਠੀਕ ਆ।
ਠੀਕ ਹੈ, ਚਲੋ ਬਾਕੀ ਤੋਂ ਚੱਲ, ਹੁਣ ਮੈਂ ਕਿਰਾਏ 'ਤੇ ਰਹਿੰਦਾ ਹੀ, ਹਾਂ, ਪੱਚੀ ਸੌ ਰੁਪਏ ਕਿਰਾਇਆ ਦਿੰਦਾ ਮੈਂ, ਮੇਰੇ ਦੋ ਜਵਾਕ ਹੈ।
ਠੀਕ ਆ। ਜੀ। ਠੀਕ ਆ।
ਜਦ ਤੁਸੀਂ ਦੱਸੋ ਨੌ ਹਜ਼ਾਰ ਮੇ ਕੀ ਬਣੂਗਾ? ਹੋਰ ਸਾਰੇ ਦਿਨ ਇੱਕ ਹਾਲ ਦੇਖੋ ਕੀ ਹਾਲ ਹੈ, ਦੇ ਹਾਲ ਦੇਖ ਲਓ
ਬਾਕੀ ਕੰਮ ਸਾਡਾ ਬਹੁਤ ਹਾਰਡ ਆ ਜੀ,
ਜੀ।
ਤੁਸੀਂ।
ਕੰਮ ਬਹੁਤ ਜ਼ਿਆਦਾ ਹਾਰਡ ਆ।
ਹਾਂ।
ਚੌਵੀ ਘੰਟੇ ਡਿਊਟੀ ਹੈ ਸਾਡੀ ਵਾਂਗੂ ਤੇ ਕੰਮ ਕਰਦੇ ਆ ਅਸੀਂ, ਤਸੱਲੀ ਬਖਸ਼ ਕੰਮ ਕਰਦੇ ਹਾਂ। ਦੇਖੋ ਜੀ ਤੁਸੀਂ ਕਿਵੇਂ ਟਰਾਂਸਫਾਰਮਰ ਰੱਖੀ ਦਾ ਜੀ। ਪਹਿਲਾਂ ਹੀ ਜਦੋਂ ਦੋ ਹਜ਼ਾਰ ਨੌ ਚ ਆਈ, ਉਦੋਂ ਹੀ ਜੱਕਾਂ ਨਾਲ ਰੱਖਦੇ ਸੀ ਟਰਾਂਸਫਾਰਮਰ ਜੀ। ਹੁਣ ਕਰੇਨ ਆਈ, ਕਰੇਨ ਨਾਲ ਰੱਖਦੇ ਆ ਜੀ।
ਕਰੇਨ ਰੱਖਦੇ ਆ
ਆਈ ਸਾਡੀ ਤਨਖਾਹ ਬਹੁਤ ਥੋੜੀ ਆ। ਜਿਵੇਂ ਗਵਰਨਮੈਂਟ ਨੇ ਕਿਹਾ ਹੀ, ਹਾਈ ਕੋਰਟ ਨੇ, ਬਰਾਬਰ ਕੰਮ ਬਰਾਬਰ ਤਨਖਾਹ, ਸਾਨੂੰ ਉਹ ਲਾਗੂ ਕੀਤਾ ਜਾਵੇ।
ਜੀ। ਜੀ।
ਔਰ ਸਾਡੀ ਹੋਰ ਕੋਈ ਮੰਗ ਨਹੀਂ, ਸਾਨੂੰ ਚਾਹੀਦਾ ਪੱਕੇ ਕੀਤਾ ਜਾਵੇ ਮਹਿਕਮੇ 'ਚ ਜਾਂ ਬਰਾਬਰ ਕੰਮ ਬਰਾਬਰ ਤਨਖਾਹ ਦਿੱਤੀ ਜਾਵੇ।
ਜੀ। ਬਰਾਬਰ ਤਨਖਾਹ ਹੋਣੀ ਚਾਹੀਦੀ, ਸਹੀ।
ਹਾਂ,
ਨਹੀਂ ਨਹੀਂ, ਨੌ ਹਜ਼ਾਰ ਨਾਲ ਤਾਂ ਕੁਝ ਵੀ ਨਹੀਂ ਬਣਦਾ ਅੱਜ ਕੱਲ ਜਿੱਦਾਂ ਦੀ ਮਹਿੰਗਾਈ ਆ, ਤੇ ਵੀਰਾਂ ਦੀ ਵੀ ਮਿਹਨਤ ਬਹੁਤ ਆ, ਤੁਸੀਂ ਦੇਖ ਲਓ।
ਭਾਈ ਨੌ ਹਜ਼ਾਰ ਨਾਲ ਸਾਡਾ ਬਹੁਤ ਹੀ ਮਹਿੰਗਾਈ ਆ ਜੀ, ਕਿਰਾਇਆ ਲਾਉਣੇ ਆ ਜੇ ਅਸੀਂ ਉੱਥੇ ਰਹਿੰਦੇ ਆ, ਵੀ ਸਾਨੂੰ ਬਰਾਬਰ ਕੰਮ ਬਰਾਬਰ ਤਨਖਾਹ ਦਿੱਤੀ ਜਾਵੇ ਜੀ।
ਹਾਂ ਜੀ, ਕਿਉਂਕਿ ਨੌ ਅੱਠ ਨੌ ਹਜ਼ਾਰ ਰੁਪਏ ਨਾਲ ਕੁਝ ਵੀ ਨਹੀਂ ਬਣਦਾ। ਤੇ ਮਿਹਨਤ ਤੁਸੀਂ ਬਈ ਆਪ ਦੇਖ ਲਓ ਵੀਰਾਂ ਦੀ, ਬਹੁਤ ਜ਼ਿਆਦਾ ਮਿਹਨਤ ਆ। ਤੇ ਜਰੂਰ ਬਈ ਸਰਕਾਰ ਤੱਕ ਇਹ ਆਪਣੀ ਵੀਡੀਓ ਪਹੁੰਚਾਓ, ਤੇ ਸਰਕਾਰ ਨੂੰ ਵੀ ਇਹ ਅਪੀਲ ਆ ਵੀ ਆਪਣੀ ਜਰੂਰ ਇਹਨਾਂ ਦੀ ਤਨਖਾਹ ਵਧਾਈ ਜਾਵੇ, ਨਾਲੇ ਇਹਨਾਂ ਨੂੰ ਵੀਰਾਂ ਨੂੰ ਪੱਕਿਆ ਕੀਤਾ ਜਾਵੇ।
ਸਾਡੀ ਪੰਜਾਬ ਸਰਕਾਰ ਨੂੰ ਬੇਨਤੀ ਹੈ ਵੀ ਅਸੀਂ ਪਿਛਲੇ ਬਾਰਾਂ ਤੇਰਾਂ ਸਾਲਾਂ ਤੋਂ ਇਸ ਮਹਿਕਮੇ ਵਿੱਚ ਕੰਮ ਕਰਦੇ ਹਾਂ, ਆਊਟਸੋਰਸਿੰਗ ਤੇ ਕੱਚੇ ਮੁਲਾਜ਼ਮ ਹੈ, ਤੇ ਸਾਡੇ ਬਰੋਬਰ ਕੋਈ ਵੀ ਕੰਮ ਨਹੀਂ ਕਰ ਸਕਦਾ।
ਜੀ। ਜੀ।
ਬਿਜਲੀ ਬੋਰਡ ਦੇ ਵਿੱਚ ਜਿਹੜੀ ਗਿਣਤੀ ਹੈਗੀ ਹੈ ਸਾਡੀ ਸੱਠ ਪਰਸੈਂਟ ਹੈ, ਰੈਗੂਲਰ ਮੁਲਾਜ਼ਮਾਂ ਦੀ ਚਾਲੀ ਪਰਸੈਂਟ ਹੈ।
ਠੀਕ ਆ।
ਇਸ ਟਾਈਮ ਜਿਹੜਾ ਬਿਜਲੀ ਬੋਰਡ ਦੀ ਬਾਗਡੋਰ ਹੈ ਆਊਟਸੋਰਸਿੰਗ ਮੁਲਾਜ਼ਮਾਂ ਦੇ ਹੱਥ ਵਿੱਚ ਹੈ। ਸਾਡੀ ਡਿਮਾਂਡ ਇਹੀ ਹੈ ਪੰਜਾਬ ਸਰਕਾਰ ਨੂੰ ਤੇ ਮੈਨੇਜਮੈਂਟ ਨੂੰ ਵੀ ਸਾਨੂੰ ਜਲਦ ਤੋਂ ਜਲਦ ਮਹਿਕਮੇ 'ਚ ਮਰਜ ਕੀਤਾ ਜਾਵੇ ਤੇ ਜਿਉਣ ਜੋਗੀ ਸਾਨੂੰ ਤਨਖਾਹ ਦਿੱਤੀ ਜਾਵੇ।
ਜੀ। ਜੀ।
ਜਿਹੜੀ ਸਾਡੀ ਤਨਖਾਹ ਨੌ ਹਜ਼ਾਰ ਰੁਪਈਆ ਤੇ ਨੌ ਹਜ਼ਾਰ ਨਾਲ ਅੱਜ ਕੱਲ੍ਹ ਕੁਛ ਨਹੀਂ ਬਣਦਾ, ਪਹਿਲਾਂ ਵੀ ਸਾਥੀਆਂ ਨੇ ਦੱਸਿਆ।
ਜੀ। ਠੀਕ ਆ। ਜੀ।
ਇਸ ਕਰਕੇ ਮਹਿੰਗਾਈ ਦੇ ਹਿਸਾਬ ਨਾਲ ਦੇਖਦੇ, ਕੰਮ ਦੇ ਹਿਸਾਬ ਨਾਲ ਦੇਖਦੇ, ਪੂਰਾ ਹਾਰਡ ਕੰਮ ਹੈ।
ਸਹੀ ਹੈ।
ਸਾਡੀ ਤਨਖਾਹ ਜਿਹੜੀ ਘੱਟੋ ਘੱਟ ਤੀਹ ਪੈਂਤੀ ਹਜ਼ਾਰ ਰੁਪਈਆ ਹੋਣੀ ਜ਼ਰੂਰੀ ਹੈ, ਕਿਉਂਕਿ ਮਹਿੰਗਾਈ ਛਾਲਾਂ ਮਾਰਦੀ ਆਉਂਦੀ ਹੈ, ਸਾਡੇ ਦੇ ਉੱਤੇ ਚੜ੍ਹਦੀ ਆਉਂਦੀ ਹੈ, ਪਰ ਸਾਡੇ ਕੋਲੇ ਕੰਮਕਾਰ ਦਿਨ ਪਰ ਰਾਤ ਦਾ, ਕੋਈ ਇੱਕ ਦਿਨ ਦੀ ਤਾਂ ਖੇਡ ਨਹੀਂ ਇਹ ਹੈਗੀ।
ਸਹੀ ਹੈ। ਸਹੀ ਗੱਲ ਹੈ।
ਦੋ ਹਜ਼ਾਰ ਚੌਦਾਂ ਦੇ ਵਿੱਚ ਅਸੀਂ ਇੰਨਾ ਕੰਮ ਕੀਤਾ ਕਿ ਅਵਾਰਡ ਦਵਾਇਆ ਹੋਇਆ ਫਰੀਦਕੋਟ ਸਬ ਡਿਵੀਜ਼ਨ ਨੇ।
ਠੀਕ ਆ।
ਪੰਜਾਬ ਦੇ ਵਿੱਚ ਸਿਰਫ ਚਾਰ ਸਬ ਡਿਵੀਜ਼ਨ, ਬਠਿੰਡਾ, ਅੰਮ੍ਰਿਤਸਰ, ਲੁਧਿਆਣਾ ਲੁਧਿਆਣਾ ਤੇ ਪਟਿਆਲਾ।
ਹਾਂਜੀ, ਜੀ।
ਦੇਖੋ, ਚਾਰੇ ਸਬ ਡਿਵੀਜ਼ਨਾਂ ਦੇ ਵਿੱਚ ਦੋ ਦੋ, ਤਿੰਨ ਤਿੰਨ, ਚਾਰ ਚਾਰ ਸਬ ਡਿਵੀਜ਼ਨਾਂ ਥੱਲੇ ਆ, ਸਾਰਾ ਕੰਮ ਸੰਭਾਲ ਰਹੀਆਂ, ਅਫਸਰਾਂ ਨੂੰ ਸਾਰਾ ਕੁਝ ਪਤਾ ਹੈ, ਪਰ ਸਾਡੇ ਬਾਰੇ ਕੋਈ ਵੀ ਗੱਲ ਕਰਕੇ ਰਾਜੀ ਨਹੀਂ, ਨਾ ਮੈਨੇਜਮੈਂਟ ਨਾ ਪੰਜਾਬ ਸਰਕਾਰ। ਮਾਨ ਸਾਹਿਬ ਜਦੋਂ ਆਏ ਸੀ ਉਦੋਂ ਕਹਿੰਦੇ ਸੀ ਆਉਂਦਿਆਂ ਸਾਰ ਹਰਾ ਪੈਨ ਸੋਡੇ ਤੇ ਚੱਲੂ, ਪਰ ਢਾਈ ਸਾਲ ਹੋ ਗਏ, ਉਹਨਾਂ ਦਾ ਹਰਾ ਪੈਨ ਪਤਾ ਨਹੀਂ ਕਿੱਥੇ ਤੁਰਿਆ ਫਿਰਦਾ।
ਜੀ। ਜੀ।
ਅਸੀਂ ਉਹਨਾਂ ਨੂੰ ਯਾਦ ਕਰਾਉਂਦੇ ਆ ਵੀ ਅਸੀਂ ਉਹੀ ਹਾਂ ਜਿਨ੍ਹਾਂ ਨੇ ਤੁਹਾਡੀ ਆਵਾਜ਼ ਉਠਾਈ ਸੀ, ਲੋਕਾਂ ਦੇ ਕੋਲੇ ਜਾ ਕੇ ਘਰ ਘਰ ਜਾ ਕੇ ਝੋਲੀਆਂ ਅੱਡੀਆਂ ਸੀ ਵੀ ਆਪ ਦੀ ਸਰਕਾਰ ਬਣਾਓ, ਸਾਡਾ ਸ਼ਾਇਦ ਗਰੀਬਾਂ ਦਾ ਕੁਛ ਨਾ ਕੁਛ ਬਣ ਜੇ।
ਜੀ।
ਪਰ ਅੱਜ ਤੁਸੀਂ ਸਾਡੀ ਆਵਾਜ਼ ਨਹੀਂ ਉਠਾ ਰਹੇ, ਸਾਨੂੰ ਤੁਹਾਡੇ ਕੋਲੇ ਝੋਲੀਆਂ ਅੱਡਣ ਲਈ ਮਜਬੂਰ ਹੋਏ ਪਏ ਆ।
ਜੀ।
ਇਹੀ ਬੇਨਤੀ ਆ ਵੀ ਸਾਨੂੰ ਮਹਿਕਮੇ 'ਚ ਜਲਦ ਤੋਂ ਜਲਦ ਰੈਗੂਲਰ ਕੀਤਾ ਜਾਵੇ ਤੇ ਸਾਨੂੰ ਗੁਜ਼ਾਰੇ ਜੋਗੀ ਤਨਖਾਹ ਦਿੱਤੀ ਜਾਵੇ।
ਜੀ।
ਕੰਮ ਦੇ ਹਿਸਾਬ ਨਾਲ ਸਾਨੂੰ ਬਿਨਾਂ ਸ਼ਰਤ ਤੋਂ ਮਹਿਕਮੇ ਦੇ ਵਿੱਚ ਲਾਗੂ ਕੀਤਾ ਜਾਵੇ। ਸਾਡਾ ਕੰਮ ਦੇਖੋ ਕਿੱਡਾ ਹਾਰਡ ਹੈ।
ਜੀ।
ਸਾਡੀ ਜਿਹੜੀ ਜ਼ਿੰਦਗੀ ਤੇ ਮੌਤ ਦੀ ਲੜਾਈ ਹੈ, ਸਿਰਫ ਦੋ ਸੂਤ ਹੈ। ਦੋ ਸੂਤ ਉਹ ਹੈ ਪਲਾਸ ਤੇ ਚੜੀ ਰਬੜ ਹੈ।
ਜੀ। ਜੀ।
ਠੀਕ ਹੈ, ਅੱਖ ਦੇ ਝਮਕਾ ਜੇ ਮਾੜਾ ਮੋਟਾ ਇੱਧਰ ਹੋ ਜਾਂਦਾ ਤੇ ਬੰਦਾ ਹਾਦਸੇ ਦਾ ਸ਼ਿਕਾਰ ਹੋ ਜਾਂਦਾ।
ਸਹੀ ਗੱਲ। ਇੱਧਰ ਉੱਧਰ ਹੋਇਆ ਤੇ ਸਹੀ ਗੱਲ।
ਸਾਡੇ ਸਾਥੀ ਹੋਰ ਬਹੁਤ ਹੈ ਜਿਹੜੇ ਜਿਵੇਂ ਸੀ ਐਚ ਬੀ ਆ, ਉਹ ਡੇਲੀ ਤੋਂ ਡੇਲੀ ਇੱਕ ਦੋ ਦੋ ਸਾਥੀਆਂ ਦੀ ਮੌਤ ਹੁੰਦੀ ਹੈ ਜਿਹੜੀ ਵੀ ਘਟਦੀ ਜਾਂਦੀ ਹੈ, ਪਰ ਪੰਜਾਬ ਸਰਕਾਰ ਦਾ ਉਹਨਾਂ ਲਈ ਕਿਸੇ ਲਈ ਕੋਈ ਧਿਆਨ ਨਹੀਂ।
ਹਾਂਜੀ। ਘਟਦੇ।
ਦਫ਼ਤਰਾਂ 'ਚ ਬੈਠੇ ਆ ਅਫਸਰ, ਕਹਿੰਦੇ ਆ ਜਾਓ ਫਲਾਨੇ ਕੋਲੇ ਜਾਓ, ਉਹ ਤੋਂ ਕੰਮ ਕਰਾਓ।
ਹੂੰ ਹੂੰ
ਸਰਕਾਰੀ ਬੰਦੇ ਬਹੁਤ ਘੱਟ ਕੰਮ ਕਰਕੇ ਰਾਜੀ ਆ। ਜੋ ਵੀ ਬੋਝ ਆ ਸਾਰਾ ਬਿਜਲੀ ਬੋਰਡ ਦਾ, ਉਹ ਇਸ ਟਾਈਮ ਆਊਟਸੋਰਸਿੰਗ ਮੁਲਾਜ਼ਮਾਂ ਤੇ ਆ, ਤੇ ਪਰ ਆਊਟਸੋਰਸਿੰਗ ਮੁਲਾਜ਼ਮਾਂ ਦੀ ਕੋਈ ਵੀ ਕਿਤੇ ਵੀ ਸੁਣਵਾਈ ਹੈ ਨਹੀਂ ਗੀ, ਇੱਜ਼ਤ ਵੀ ਹੈ ਨਹੀਂ ਮਹਿਕਮੇ 'ਚ।
ਹੂੰ ਜੀ।
ਧੰਨਵਾਦ।
ਲਓ ਜੀ, ਜਿਵੇਂ ਕਿ ਵੀਰ ਨੇ ਦੱਸਿਆ, ਪਹਿਲਾਂ ਤਾਂ ਜਰੂਰ ਵੀਡੀਓ ਵੀਰ ਦੀ ਸ਼ੇਅਰ ਕਰ ਦਿਆ ਜੋ, ਤੇ ਸ਼ੇਅਰ ਕਰਕੇ ਕਮੈਂਟ ਜਰੂਰ ਕਰਿਓ ਤੇ ਆਵਾਜ਼ ਜਰੂਰ ਵੀਰ ਤੱਕ ਪਹੁੰਚਾਇਆ ਜੋ, ਸਰਕਾਰ ਤੱਕ ਵੀਰ ਦੀ। ਤੇ ਬਹੁਤ ਹਾਰਡ ਕੰਮ ਆ, ਜਿਵੇਂ ਕਿ ਤੁਸੀਂ ਪਹਿਲਾਂ ਵੀਡੀਓ 'ਚ ਮੈਂ ਦੇਖਿਆ, ਤੇ ਬਹੁਤ ਜ਼ਿਆਦਾ ਹਾਰਡ ਕੰਮ ਆ, ਤੇ ਜਰੂਰ ਬਈ ਸਪੋਰਟ ਕਰਿਆ ਜੋ।